ਮੋਰਚਾ, ਸ਼ੰਭੂ ਮੋਰਚਾ ਚੱਲ ਰਿਹਾ, ਜੋ ਦਿੱਲੀ ਅੰਦੋਲਨ ਅੱਜ ਸਾਢੇ ਛੇ ਮਹੀਨੇ ਤੋਂ ਉੱਪਰ ਹੋ ਗਿਆ। ਲੰਗਰ ਚੱਲ ਰਿਹਾ, ਸਮਾਜ ਸੇਵੀ ਸੰਸਥਾਵਾਂ ਚਲਾ ਰਹੀਆਂ। ਇਹ ਪੁਆਧ ਦੇ ਇਲਾਕੇ ਵਾਲੇ ਜਿਹੜੇ ਸਾਡੇ ਕਿਸਾਨ ਆ, ਮਜ਼ਦੂਰ ਆ, ਸਾਰੇ ਪਿੰਡਾਂ ਦੀਆਂ ਜਿਹੜੀਆਂ ਆਪਣੀਆਂ ਭਾਈਚਾਰਾ ਵਾ, ਉਹ ਲੰਗਰ ਚਲਾ ਰਹੇ ਆ। ਪਿੰਡਾਂ ਚੋਂ ਪਕਾ ਕੇ ਲਿਆਉਂਦੇ ਆ, ਇੱਥੇ ਵੀ ਲੰਗਰ ਲਿਆ ਕੇ ਉਹਨਾਂ ਨੇ ਲੰਗਰ ਆਪਣੇ ਜਿਹੜੇ ਆ ਉਹ ਕੀਤੇ ਹੋਏ ਆ, ਕਿਰਿਆਸ਼ੀਲ ਕੀਤੇ ਹੋਏ ਆ। ਤੇ ਇਸ ਲੰਗਰ ਦੇ ਵਿੱਚ ਵੀ ਜਿਹੜੇ ਸਾਡੇ ਜਥੇ ਆਉਂਦੇ ਆ, ਉਹ ਡਿਊਟੀਆਂ ਨਿਭਾ ਰਹੇ ਆ। ਗਿਆਰਾਂ ਦਿਨ ਜਦੋਂ ਜਿਹੜਾ ਜਥਾ ਆਉਂਦਾ, ਉਹ ਗਿਆਰਾਂ ਦਿਨ ਇੱਥੇ ਰਹਿੰਦਾ ਵਾ, ਡਿਊਟੀ ਨਿਭਾਉਂਦਾ ਵਾ, ਤੇ ਮੁੜ ਕੇ ਦੂਜਾ ਜਥਾ ਆਉਂਦਾ, ਫਿਰ ਉਹ ਗਿਆਰਾਂ ਦਿਨ ਇੱਥੇ ਰਹਿੰਦਾ ਵਾ। ਜਿਹੜਾ ਜਥਾ ਆਉਂਦਾ ਵਾ, ਉਹ ਮੁੜ ਕੇ ਦੂਜੇ ਜਥੇ ਨੂੰ ਆਪਣੀ ਕਮਾਂਡ ਦੇ ਕੇ ਜਾਂਦਾ ਵਾ। ਇਸ ਤਰੀਕੇ ਨਾਲ ਇਹ ਮੋਰਚਾ ਵਿਉਂਤਬੰਦੀ ਨਾਲ ਚੱਲ ਰਿਹਾ। ਤੇ ਦਿੱਲੀ ਸਰਕਾਰ ਕਦੋਂ ਮੰਗਾਂ ਹੱਲ ਕਰਦੀ ਹੈ, ਇਹ ਉਹਦੇ ਪਾਲੇ ਤੇ ਗੇਂਦ ਹੈ। ਜਿੰਨਾ ਚਿਰ ਤੱਕ ਮੰਗਾਂ ਦਾ ਹੱਲ ਨਹੀਂ ਹੁੰਦਾ, ਬਾਰਾਂ ਮੰਗਾਂ ਦਾ, ਇਹ ਮੋਰਚਾ ਲਗਾਤਾਰ ਜਾਰੀ ਰਹਿਣਾ। ਲੋਕ ਘਰਾਂ ਤੋਂ ਮੜਾਸੇ ਕਰਕੇ ਨਿਕਲੇ ਹੋਏ ਆ। ਗੁਰੂ ਸਾਹਿਬ ਦਾ ਫਲਸਫਾ ਤੇ ਗੁਰੂ ਸਾਹਿਬ ਦਾ ਇਤਿਹਾਸ, ਦੇਸ਼ ਭਗਤਾਂ ਦਾ ਇਤਿਹਾਸ ਉਹਨਾਂ ਦੇ ਮਗਰ ਪ੍ਰੇਰਨਾ ਦਾ ਸਰੋਤ ਆ। ਇਸ ਕਰਕੇ ਆਪਣੀ ਹੱਕੀ ਮੰਗਾਂ ਲਈ ਇਹ ਸੰਘਰਸ਼ ਆਖਰ ਤੱਕ ਲੜਨਾ ਵਾ, ਭਾਵੇਂ ਕਿੰਨੇ ਸਾਲ ਲੱਗ ਜਾਣ, ਦਸ ਸਾਲ ਲੱਗ ਜਾਣ, ਵੀਹ ਲੱਗ ਜਾਣ, ਪੱਚੀ ਲੱਗ ਜਾਣ, ਇਹ ਤੋਂ ਜ਼ਿਆਦਾ ਲੱਗ ਜਾਣ, ਲੰਬੀ ਲੜਾਈ ਵਾਸਤੇ ਤਿਆਰ ਆ ਤੇ ਅਸੀਂ ਆਪਣੀਆਂ ਹੱਕੀ ਮੰਗਾਂ ਮਨਵਾ ਕੇ ਜਾਵਾਂਗੇ। ਇਸ ਤਰ੍ਹਾਂ ਹੀ ਲੰਗਰਾਂ ਵਾਲੇ ਜਿੰਨੇ ਇੱਥੇ ਜਿੰਨੇ ਲੰਗਰ ਚੱਲ ਰਹੇ ਆ ਸਾਡੇ ਯੋਧਿਆਂ ਦੇ, ਉਹਨਾਂ ਦਾ ਬਰਾਬਰ ਹਿੱਸਾ ਹੈ ਲਹਿਰ ਦੇ ਵਿੱਚ ਹੈ, ਇਸ ਯੋਗਦਾਨ ਹੈ ਮੋਰਚੇ 'ਚ। ਇਸ ਤਰ੍ਹਾਂ ਜੋ ਮੈਡੀਕਲ ਵਾਲੇ, ਉਹਨਾਂ ਦਾ ਆਪਣਾ ਉਸੇ ਤਰ੍ਹਾਂ ਹਿੱਸਾ ਵਾ। ਇਸ ਤਰ੍ਹਾਂ ਜੋ ਕੋਈ ਗੀਤ ਲਿਖ ਰਿਹਾ ਆ, ਗੀਤ ਗਾ ਰਹੇ ਆ, ਕੋਈ ਕਿਤਾਬਾਂ ਲਿਖ ਰਹੇ, ਕੋਈ ਇਤਿਹਾਸ ਲਿਖ ਰਿਹਾ, ਉਹਨਾਂ ਦਾ ਬਰਾਬਰ ਹਿੱਸਾ। ਸਾਰੇ ਹੀ ਜਿਹੜੇ ਆਪੋ ਆਪਣੇ ਥਾਵਾਂ ਦੇ ਉੱਤੇ, ਆਪੋ ਆਪਣੇ ਖੇਤਰਾਂ 'ਚ ਕੰਮ ਕਰ ਰਹੇ ਆ, ਸਾਰਿਆਂ ਦਾ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਆਪਾਂ ਇਹ ਮੋਰਚਾ ਚਲਾਈ ਚੱਲੀਏ, ਚਲਾ ਚਲਾਵਾਂਗੇ ਤੇ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਕਿਸਾਨ।